ਮੈਂ ਨਾ ਇੱਧਰ ਵਗ ਗਿਆ, ਮੁਕਤਸਰ ਜ਼ਿਲ੍ਹੇ ਦਾ ਇੱਕ ਪਿੰਡ ਸੀਗਾ, ਜਦੋਂ ਇੰਦਰਾ ਗਾਂਧੀ ਨਹਿਰ ਜਿਹੜੀ ਰਾਜਸਥਾਨ ਨੂੰ ਜਾਂਦੀ ਉਹਦੇ ਲਿਫਾਫਾ ਪਾਉਂਦੇ ਸੀਗੇ ਤੇ ਉੱਥੇ ਅਸੀਂ ਮੋਰਚਾ ਲਾਇਆ ਸੀ ਘੱਲ ਖੁਰਦ ਫਿਰੋਜ਼ਪੁਰ 'ਚ। ਤੇ ਮੈਂ ਇੱਕ ਪਿੰਡ 'ਚ ਗਿਆ, ਮੈਂ ਗੁਰਦੁਆਰੇ ਹੋਕਾ ਦਿੱਤਾ ਵੀ ਮੈਂ ਫਲਾਨਾ ਬੰਦਾ ਤੁਹਾਡੇ ਪਿੰਡ ਆਇਆ ਤੇ ਆਪਾਂ ਗੱਲ ਕਰਨੀ ਆ, ਪਿੰਡ 'ਚ ਆਓ, ਗੁਰੂ ਘਰ ਆਇਓ ਸਾਰੇ ਬੰਦੇ ਪਿੰਡ ਵਾਲੇ। ਚਲੋ ਮੈਂ ਹੋਕਾ ਦੇ ਕੇ ਬਹਿ ਗਿਆ ਤੇ ਮੈਂ ਗ੍ਰੰਥੀ ਨੇ ਚਾਹ ਧਰ ਲਈ ਤੇ ਮੈਂ ਗੱਲਾਂ ਪੈ ਗਿਆ ਗ੍ਰੰਥੀ ਨਾਲ। ਮੈਂ ਕਿਹਾ ਬਾਬਾ ਜੀ ਤਨਖਾਹ ਕਿੰਨੀ ਆ? ਕਹਿੰਦਾ ਭਾਈ ਸੱਤ ਹਜ਼ਾਰ ਰੁਪਇਆ ਤਨਖਾਹ ਹੈ। ਉਹਦੇ ਦੋ ਕੁੜੀਆਂ, ਇੱਕ ਮੁੰਡਾ, ਦੋ ਉਹ ਮੀਆਂ ਬੀਬੀ ਆਪ, ਇੱਕ ਉਹਦਾ ਬਾਪੂ ਬਜ਼ੁਰਗ ਤੇ ਉਹਦੀ ਮਾਂ ਬਜ਼ੁਰਗ, ਸੱਤ ਉਹਦੇ ਮੈਂਬਰ ਨੇ ਤੇ ਤਨਖਾਹ ਸੱਤ ਹਜ਼ਾਰ। ਤੇ ਮੈਂ ਜਦੋਂ ਪਿੰਡ ਵਾਲੇ ਇਕੱਠੇ ਹੋ ਕੇ ਆਏ ਨਾ, ਇਕੱਠ ਹੋ ਗਿਆ ਸੌ ਡੂਢ ਸੌ ਬੰਦੇ ਦਾ, ਪਿੰਡ ਵਾਲੇ ਆ ਕੇ ਗੁਰਦੁਆਰੇ। ਮੈਂ ਪੁੱਛਿਆ, ਮੈਂ ਕਿਹਾ ਜੀ ਕਿੰਨਾ ਕੁ ਪਿੰਡ ਤਕੜਾ ਹੈ, ਪਿੰਡ ਕਿੱਡਾ ਹੈਗਾ? ਕਹਿੰਦੇ ਪਿੰਡ ਹੈਗਾ ਪੱਚੀ ਸੌ ਦੀ ਆਬਾਦੀ ਆ ਪਿੰਡ ਦੀ, ਵਧੀਆ ਸੌ ਸੌ ਦੋ ਸੌ ਕਿੱਲੇ ਦੀਆਂ ਢੇਰੀਆਂ ਵੀ ਲੋਕਾਂ ਕੋਲੇ, ਤਕੜਾ ਪਿੰਡ ਸੀ, ਸਰਦਾਰਾਂ ਦਾ ਪਿੰਡ ਸੀਗਾ। ਮੈਂ ਕਿਹਾ ਗ੍ਰੰਥੀ ਤਨਖਾਹ ਸੱਤ ਹਜ਼ਾਰ ਹੈ, ਸੌ ਸੌ ਕਿੱਲਾ ਜ਼ਮੀਨਾਂ ਤੇ ਗ੍ਰੰਥੀ ਰੱਖਦੇ ਆ ਆਪਾਂ ਸੱਤ ਹਜ਼ਾਰ ਤੇ ਪੰਜ ਹਜ਼ਾਰ ਤੇ ਭਾਲ ਕੇ ਦਸ ਬਾਰਾਂ ਹਜ਼ਾਰ ਤੇ ਤੜਕੇ ਹੋਕਾ ਦੇ ਲੋ ਵੀ ਗੁਰਦੁਆਰੇ ਦਾ ਆਪਾਂ ਲੰਗਰ ਹਾਲ ਪਾਉਣਾ ਹੈ, ਸਾਰੇ ਬੰਦੇ ਤਿਆਰ ਹੋ ਜਾਣਗੇ ਵੀ ਕੋਈ ਗੱਲ ਨਹੀਂ, ਮੈਂ ਇੱਟਾਂ ਦੇ ਦਿੰਦਾ, ਮੈਂ ਸਰੀਆ, ਮੈਂ ਸੀਮੈਂਟ ਚਕਾ ਦਿੰਦਾ। ਪਰ ਜਦੋਂ ਆਪਾਂ ਗ੍ਰੰਥੀ ਨੂੰ ਦੇਣ ਦੀ ਗੱਲ ਕਰਦੇ ਆ, ਉਹ ਗ੍ਰੰਥੀ ਜਿਹੜਾ ਗੁਰੂ ਘਰ ਦਾ ਕੂਕਰ ਆ, ਜਿਹਨੇ ਗੁਰਮਤਿ ਨਾਲ ਸਾਨੂੰ ਜੋੜਨਾ ਹੈ, ਗਿਆਨ ਨਾਲ ਜੋੜਨਾ ਹੈ, ਸਾਡੀਆਂ ਨਸਲਾਂ ਨੂੰ, ਸਾਡੇ ਜਵਾਕਾਂ ਨੂੰ ਇਤਿਹਾਸ ਨਾਲ ਜੋੜਨਾ, ਗੁਰਬਾਣੀ ਨਾਲ ਜੋੜਨਾ ਹੈ, ਉਹਨੂੰ ਆਪਾਂ ਸਭ ਤੋਂ ਘੱਟ ਤਨਖਾਹ ਤੇ ਰੱਖਦੇ ਆ। ਅਸੀਂ ਕਦੇ ਸੋਚੀਆਂ ਗੱਲਾਂ? ਉਹ ਘੱਟੋ ਘੱਟ ਪੰਜਾਹ ਸੱਠ ਹਜ਼ਾਰ ਰੁਪਇਆ ਤਨਖਾਹ ਚਾਹੀਦੀ ਹੈ ਗ੍ਰੰਥੀ ਦੀ, ਤਾਂ ਕਿ ਨਵੇਂ ਮੁੰਡੇ ਜਿਹੜੇ ਗ੍ਰੰਥੀ ਬਣਨ, ਸਿੱਖੀ ਨਾਲ ਜੁੜਨ। ਸਾਡੇ ਨਵਾਂ ਮੁੰਡਾ ਉਹ ਗ੍ਰੰਥੀ ਬਣਨ ਨੂੰ ਤਿਆਰ ਨਹੀਂ, ਟਾਈਮ ਪਾਸ ਨਹੀਂ ਹੁੰਦਾ ਭਾਈ ਗ੍ਰੰਥੀ ਦਾ। ਪਿੰਡ ਵਾਲੋ ਆਪਾਂ ਵੀ ਗੌਰ ਕਰਕੇ, ਇੰਦਰਾ ਸਿੰਘ ਕਿੰਨੀ ਕੁ ਤਨਖਾਹ ਬਾਈ? ਦਸ ਹਜ਼ਾਰ ਰੁਪਇਆ ਤਨਖਾਹ, ਸੌ ਸੌ ਰੁਪਇਆ ਉਹੀ ਦੇ ਦਿਆ ਕਰੋ ਇੱਕ ਦਿਨ, ਜਦੋਂ ਸੰਗਰਾਂਦ ਹੁੰਦੀ ਆ ਸੌ ਰੁਪਇਆ ਜਾ ਕੇ ਉੱਧਰ ਗੁਰੂ ਘਰ ਨੂੰ ਵੀ ਟੇਕਦੇ ਹੋ, ਇੱਧਰ ਵੀ ਦੇ ਦਿਆ ਕਰੋ ਵੀ ਆਹ ਲੈ ਭਾਈ ਸੌ ਰੁਪਇਆ ਸਾਡੇ ਵੱਲੋਂ ਹੀ ਆ। ਸੋ ਇਹਨਾਂ ਗੱਲਾਂ ਤੇ ਸਾਨੂੰ ਗੌਰ ਕਰਨੀ ਪੈਣੀ ਹੈ। ਦੇਖੋ ਸਰਦਾਰਾਂ ਜਿਹੜੀਆਂ ਸਰਕਾਰਾਂ ਨੇ ਉਹਦਾ ਤੁਹਾਡੇ ਤੇ ਹਮਲੇ ਤੇ ਹਮਲਾ ਕਰੀ ਤੁਰੀਆਂ ਆਉਂਦੀਆਂ ਨੇ। ਦਿੱਲੀ ਦੀ ਨੀਤੀ ਆ ਪੰਜਾਬ ਨੂੰ ਮਾਰਨਾ ਕਿਵੇਂ ਆ, ਚਾਹੇ ਤੁਹਾਡੇ ਪਾਣੀਆਂ ਜ਼ਹਿਰ ਪਾ ਕੇ ਮਾਰਨ, ਤੁਹਾਡੀ ਧਰਤੀ ਖੋਹਣ, ਤੁਹਾਡੀ ਬੋਲੀ ਨੂੰ ਖਤਮ ਕਰਨ, ਤੁਹਾਡੇ ਇਤਿਹਾਸ ਦੀਆਂ ਨਿਸ਼ਾਨੀਆਂ ਮਿਟਾਈ ਜਾਂਦੇ ਨੇ। ਆ ਸਾਰੀਆਂ ਜਿੰਨੀਆਂ ਸਾਡੀਆਂ ਨਿਸ਼ਾਨੀਆਂ ਤੁਸੀਂ ਸਰਹੰਦ ਜਾ ਕੇ ਆਏ ਹੋ, ਕਿੱਥੇ ਗਈ ਉਹ ਦੀਵਾਰ ਉੱਤੇ ਗੁਰਦੁਆਰਾ ਪਾਤਾ, ਕਿੱਥੇ ਗਿਆ ਠੰਡਾ ਬੁਰਜ ਢਾਤਾ, ਟੋਡਰਮਲ ਦੀ ਹਵੇਲੀ ਢਾਈ ਢਹੀ ਜਾਂਦੀ ਆ, ਢਹਿ ਢੇਰੀ ਹੋ ਗਈ ਆ। ਚਮਕੌਰ ਦੀਆਂ ਕੱਚੀਆਂ ਗੜੀਆਂ ਖਤਮ ਕਰਤੀਆਂ, ਦਸਵੀਂ ਡਿਉਢੀਆਂ ਖਤਮ ਕਰਤੀਆਂ, ਕਿਤਾਬਾਂ ਤੁਹਾਡਾ ਇਤਿਹਾਸ ਬਦਲੀ ਜਾਂਦੇ ਆ। ਦੁਸ਼ਮਣ ਲਗਾਤਾਰ ਗੁੱਝੇ ਹਮਲੇ ਕਰਕੇ ਤੁਹਾਨੂੰ ਖਤਮ ਕਰ ਰਿਹਾ।
ਅੱਜ ਪੰਜਾਬ ਦੇ ਵਿੱਚ ਪੂਰੇ ਭਾਰਤ ਦੇ ਮੁਕਾਬਲੇ ਸਭ ਤੋਂ ਜ਼ਿਆਦਾ ਆਈਵੀਐਫ ਸੈਂਟਰ ਹੈ। ਆਈਵੀਐਫ ਸੈਂਟਰ ਦਾ ਟੀਕੇ ਨਾਲ ਜਵਾਕ ਲਿਆ ਜਾਂਦਾ। ਦੇਖੋ, ਕਿਹਨੇ ਸੋਚਿਆ ਸੀਗਾ ਵੀ ਪੰਜਾਬ ਵਰਗੀ ਧਰਤੀ ਤੇ ਬੰਦਾ ਵੱਢ ਕੇ ਦੱਬ ਦਿਓ ਹਰਾ ਹੋ ਜਾਂਦਾ। ਇੰਨੀ ਜ਼ਰਖੇਜ਼ ਧਰਤੀ ਦੇ ਉੱਤੇ ਕਹਾਵਤਾਂ ਬਣੀਆਂ, ਉਹ ਧਰਤੀ ਦੇ ਉੱਤੇ ਟੀਕੇ ਨਾਲ ਜਵਾਕ ਲੈਣਾ ਪੈਂਦਾ। ਸੋ ਸੋਚੋ, ਇਹਨਾਂ ਗੱਲਾਂ ਨੂੰ ਅਮਲ ਕਰੋ ਤਾਂ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਨੇ ਇੱਥੇ ਜਿਉਂਦਾ ਰਹਿਣਾ, ਤਾਂ ਹੀ ਆਪਾਂ ਨੂੰ ਨਗਰ ਕੀਰਤਨ ਕਰਨ ਦਾ ਫਾਇਦਾ,
ਦਿਹਾੜੇ ਮਨਾਉਣ ਦਾ ਫਾਇਦਾ, ਜੇ ਅਸੀਂ ਉਹਨਾਂ ਗੁਰੂਆਂ ਦੀਆਂ ਗੱਲਾਂ ਤੇ ਅਮਲ ਕਰਨਾ ਤਾਂ। ਗੱਲ ਆ ਕਿ ਅਮਲਾਂ ਤੇ ਮੁੱਕਣੀ ਆ, ਅਮਲਾਂ ਮਲਾਂ ਨਿਬੇੜੇ ਨਹੀਂ ਹੋਣੇ। ਆ ਕਰਕੇ ਆਪਾਂ ਇੱਕ ਵਾਰੀ ਸੁਰਖਰੂ ਹੋ ਜਾਂਦੇ ਆ
ਵੀ ਅਸੀਂ ਆਪਣੀ ਜ਼ਿੰਮੇਵਾਰੀ ਨਿਭਾਤੀ ਜੀ, ਪ੍ਰਕਾਸ਼ ਦਿਹਾੜਾ ਮਨਾ ਲਿਆ ਜੀ, ਨਗਰ ਕੀਰਤਨ ਕੱਢ ਲਿਆ ਜੀ, ਪਕੌੜੇ ਪਕੌੜੇ ਖਾ ਲਏ, ਜਲੇਬੀਆਂ ਜਲੂਬੀਆਂ ਖਾ ਲਈਆਂ, ਤੱਤੀ ਚਾਹ ਪੀ ਲਈ, ਚਲੋ ਜੀ ਘਰਾਂ ਨੂੰ। ਕੋਈ ਫਾਇਦਾ ਨਹੀਂ। ਸੋਚੋ, ਸਮਝੋ, ਜਿਹੜੀਆਂ ਜਿਹੜੀਆਂ ਮੈਂ ਗੱਲਾਂ ਤੁਹਾਡੇ ਨਾਲ ਕੀਤੀਆਂ ਨੇ, ਉਹਨਾਂ ਗੱਲਾਂ ਤੇ ਅਮਲ ਕਰਕੇ ਆਪਾਂ ਆਉਣ ਵਾਲੀਆਂ ਨਸਲਾਂ, ਆਪਣੇ ਜਵਾਕਾਂ ਦੇ ਭਵਿੱਖ ਨੂੰ ਬਚਾਈਏ। ਸਾਰੀ ਸੰਗਤ ਦਾ ਧੰਨਵਾਦ ਆ, ਗੁਰੂ ਘਰ ਦੀ ਪ੍ਰਬੰਧਕ ਜਿਹੜੀ ਕਮੇਟੀ ਆ ਉਹਨਾਂ ਦਾ ਧੰਨਵਾਦ ਆ, ਸਮੁੱਚੇ ਪਿੰਡ ਦਾ ਧੰਨਵਾਦ ਆ ਕਿ ਵੱਡੀ ਗਿਣਤੀ 'ਚ ਸਮੁੱਚਾ ਪਿੰਡ ਇਕੱਠਾ ਹੋਇਆ, ਇਕੱਤਰ ਹੋਇਆ। ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਤੁਹਾਨੂੰ ਲੱਖ ਲੱਖ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।